ਰੋਨੀ ਕਿਉਂ ਹੈ? ਨਾ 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 ਮੇਰਾ ਪੁੱਤ, ਨਾ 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 ਨਾ। ਇਹਨਾਂ ਦੇ ਪਾਪਾ ਹੈ ਨਹੀਂ, ਮੰਮਾ ਦਾ ਐਕਸੀਡੈਂਟ ਹੋ ਗਿਆ ਤੇ ਗੁਆਂਢੀ ਲੈ ਕੇ ਆਏ ਨੇ। ਨਾ ਨਾਨਾ ਨਾਨੀ ਨਾ ਦਾਦਾ ਦਾਦੀ, ਕੱਲੀ ਮਾਂ ਨਾਲ ਰਹਿੰਦੇ ਸੀ ਤੇ ਮਾਂ ਦਾ ਐਕਸੀਡੈਂਟ ਹੋ ਗਿਆ, ਚੂਲੇ ਟੁੱਟ ਗਏ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਤੇ ਹੁਣ ਇਹ ਸਾਡੀ ਛੋਟੀ ਭੈਣ
ਰੈਂਟ ਦੀ ਮਾਮਾ ਧੀਆਂ ਰਹਿੰਦੀਆਂ ਜੀ।
ਰੈਂਟ ਤੇ ਹੀ ਰਹਿੰਦੇ ਨੇ। ਇਹ ਜ਼ਿੰਦਗੀ 'ਚ ਕਹਿ ਲਓ ਕਿ ਤੁਸੀਂ ਇੱਕ ਇਨਸਾਨੀਅਤ ਲਈ ਕੀਤਾ ਤੇ ਸਾਡੇ ਸਿਰ ਤੇ ਕਰਜ਼ਾ ਹੋ ਗਿਆ। ਸਾਡੀ ਤੁਹਾਨੂੰ 24 ਘੰਟੇ ਜ਼ਿੰਦਗੀ 'ਚ ਕਦੀ ਆਪਣੇ ਪਰਸਨਲ ਕੰਮ ਲਈ ਵੀ ਤੁਹਾਨੂੰ ਲੋੜ ਹੈ, ਅਸੀਂ ਜਾਨ ਹਾਜ਼ਰ। ਮਦਰ ਦਾ ਐਕਸੀਡੈਂਟ ਹੋ ਗਿਆ, ਪਾਪਾ ਹੈ ਨਹੀਂ, ਦਾਦਾ ਦਾਦੀ ਤੇ ਨਾਨਾ ਨਾਨੀ ਪੁੱਛਦੇ ਨਹੀਂ।
ਹੈ ਹੀ ਨਹੀਂ ਗੇ, ਦਾਦਾ ਦਾਦੀ ਨਾਨਾ ਵੀ ਹੈ ਨਹੀਂ ਗੇ।
ਅੱਛਾ, ਹੈ ਨਹੀਂ।
ਮਾਮਾ ਮਾਮੀ ਜਦ ਤਾਏ ਵੇਲੇ ਉਹ ਸਾਰੇ ਪਿੰਡ ਦੇ ਵਿੱਚ
ਤੁਸੀਂ ਕਿੱਦਾਂ ਜਾਣਦੇ ਹੋ ਇਹਨਾਂ ਨੂੰ? ਓਏ ਹੋਏ ਹੋਏ ਵਾਹਿਗੁਰੂ, ਕਿੱਥੇ ਮਦਰ ਹੁਣ?
ਹਸਪੀਟਲ, ਸਿਵਲ ਹਸਪੀਟਲ ਚ ਨੇ।
ਹਸਪੀਟਲ ਦਾਖਲ ਆ, ਚੂਲਾ ਟੁੱਟਿਆ ਪਿਆ ਤੇ ਟੁੱਟਿਆ ਪਿਆ ਸਾਰਾ।
ਓ ਹੋ ਹੋ ਓ ਹੋ ਹੋ। ਇਲਾਜ ਕਰਾ ਦਾਂਗੇ ਅਸੀਂ ਇਹਨਾਂ ਦਾ, ਪਰ ਤੁਸੀਂ ਗੁਆਂਢੀ ਲੱਗਦੇ ਇਹਨਾਂ ਦੇ?
ਸੇਮ ਗੱਲ ਮੈਂ ਇਹੀ ਕਹਿ ਚੁੱਕਿਆ ਜੀ।
ਪਿੰਡ ਦੇ ਵਿੱਚ।
ਤੁਹਾਡੇ ਬੱਚੇ ਕਿੰਨੇ ਨੇ ਆਪਣੇ?
ਮੇਰੇ ਤਿੰਨ ਨੇ ਜੀ।
ਮੈਂ ਵੈਸੇ ਤੁਹਾਡੇ ਤੋਂ ਛੋਟਾ ਹਾਂ, ਮੈਂ ਗੱਲ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਜੇ ਤੁਸੀਂ ਉੱਠ ਕੇ ਇੱਥੇ ਤੱਕ ਆਏ ਹੋ ਤਾਂ ਅੱਗੇ ਵੀ ਚੱਲੋਗੇ ਹੀ, ਪਰ ਇਸ ਟਾਈਮ ਇਹਨਾਂ ਨੂੰ ਬਹੁਤ ਲੋੜ ਹੈ ਤੁਹਾਡੀ।
ਜੀ ਜੀ।
ਪੈਸਿਆਂ ਦੀ ਕੋਈ ਦਿੱਕਤ ਨਹੀਂ, ਇਲਾਜ ਦੀ ਕੋਈ ਦਿੱਕਤ ਨਹੀਂ, ਪਰ ਇਸ ਟਾਈਮ ਕਹਿ ਲਓ ਕਿ ਮਹਾਰਾਜ ਆਪ ਤੁਹਾਡੇ ਘਰੇ ਆਏ ਨੇ ਕਿ ਸੇਵਾ ਲਈ, ਤਾਂ ਇਹਨਾਂ ਦੀ ਸੇਵਾ 'ਚ ਕੋਈ ਕਮੀ ਨਾ ਆਵੇ।
ਲੱਗੇ ਹੋਏ ਆ, ਜਿੰਨੇ ਕੁ ਜੋਗੇ ਹੈਗੇ ਆ ਉਹ ਕਰ ਰਹੇ ਆ।
ਬਸ ਬਸ ਬਸ, ਬਹੁਤ ਜੋਗੇ ਹੋ ਤੁਸੀਂ।
ਹਾਂ, ਜਿੰਨੇ ਕੁ ਜੋਗੇ ਹੈਗੇ ਆ।
ਜੇ ਤੁਸੀਂ ਉੱਠ ਕੇ ਇਹਨੂੰ ਇੱਥੇ ਤੱਕ ਲਿਆਏ ਹੋ ਨਾ, ਤਾਂ ਮਹਾਰਾਜ ਨੇ ਤੁਹਾਨੂੰ ਇੰਨੇ ਯੋਗ ਬਣਾਇਆ, ਨਹੀਂ ਤਾਂ ਇੱਥੇ ਤੱਕ ਆਉਣ ਲਈ ਵੀ ਮਹਾਰਾਜ ਇੰਨੀ ਕਿਸੇ ਦੀ ਝੋਲੀ ਪਾਉਂਦਾ ਨਹੀਂ ਸੇਵਾ।
ਜੀ ਜੀ।
ਤਾਂ ਤੁਸੀਂ ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਕਿ ਇਹ ਬੱਚੀ ਨੂੰ ਕੋਈ ਕਮੀ ਨਾ ਆਵੇ।
ਲੱਗੇ ਹੋਏ ਆ ਜਿੰਨੇ ਕੁ, ਦੇਖੋ ਆਪਣੇ ਕੰਮ ਵੱਲੀ, ਬੱਚਿਆਂ ਵੱਲੀ, ਮਦਰ ਵੱਲੀ, ਮੇਰੇ ਬਿਮਾਰ ਨੇ, ਮੈਂ ਉਹਨਾਂ ਵੱਲ ਵੀ ਧਿਆਨ ਦੇਣਾ, ਸਾਰੇ ਵੱਲੀ ਮੈਂ ਧਿਆਨ ਦੇਈ ਜਾਂਦਾ ਥੋੜ੍ਹਾ ਥੋੜ੍ਹਾ। ਹੁਣ ਆਪਣੇ ਮੇਰਾ ਆਪਣਾ ਕੰਮ।
ਤੁਹਾਡੀ ਮਾਂ ਦਾ ਪੁੱਤ ਹੈਗਾ ਧਿਆਨ ਦੇਣ ਲਈ, ਪਰ ਇਹਦਾ ਕੋਈ ਹੈ ਨਹੀਂ ਧਿਆਨ ਦੇਣ ਲਈ।
ਹਾਂ ਜੀ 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 ਜੀ। ਨਹੀਂ ਹੈਗਾ, ਤਾਂ ਹੀ ਲੱਗੇ ਹੋਏ ਆ।
ਉਹਨਾਂ ਦਾ ਧਿਆਨ 2-4 ਦਿਨ ਥੋੜ੍ਹਾ ਜਿਹਾ ਘਟਾ ਕੇ ਇਹਦੇ ਵੱਲ ਜ਼ਿਆਦਾ ਲਾ ਦਿਓ, ਕਿਉਂਕਿ ਇੱਕ ਵਾਰੀ ਦੀ ਮਦਰ ਦਾ ਆਪਰੇਸ਼ਨ ਹੋ ਗਿਆ ਤਾਂ ਇਹਨੂੰ ਕੋਈ ਦਿੱਕਤ ਨਹੀਂ ਆਏਗੀ। ਬਾਕੀ ਆਪ ਤਗੜੀ ਹੈ ਮੇਰੀ ਭੈਣ। ਠੀਕ ਹੈ ਤੂੰ? ਕੀ ਨਾਮ ਤੇਰਾ?
ਸ਼ਾਈਨ।
ਕੀ ਨਾਮ?
ਸ਼ਾਈਨ।
ਕੀ ਹੋਇਆ ਤੇਰੀ ਮੰਮਾ ਨੂੰ?
ਐਕਸੀਡੈਂਟ।
ਹੋ ਜਾਣਾ ਠੀਕ, ਤੂੰ ਟੈਨਸ਼ਨ ਨਾ ਲੈ ਰਹੀ, ਘਬਰਾ ਤਾਂ ਨਹੀਂ ਰਹੀ? ਇਹ ਅੰਕਲ ਦਾ thank you ਯਾਦ ਰੱਖੀ ਇਹਨਾਂ ਨੂੰ, ਇਹ ਵੀ ਤੇਰੇ ਪਾਪਾ ਵਰਗੇ ਹੀ ਨੇ, ਉਹ ਤੇਰੀ ਮੰਮੀ ਵਰਗੀ, ਸਿਆਣੀ ਆ ਤੂੰ। ਦੇਖ ਲਓ ਭਾਜੀ, ਦੇਖ ਲਓ ਦੀਦੀ, ਇਹਨਾਂ ਦੇ ਪਾਪਾ ਹੈ ਨਹੀਂ, ਮੰਮਾ ਦਾ ਐਕਸੀਡੈਂਟ ਹੋ ਗਿਆ ਤੇ ਗੁਆਂਢੀ ਲੈ ਕੇ ਆਏ ਨੇ। ਨਾ ਨਾਨਾ ਨਾਨੀ ਨਾ ਦਾਦਾ ਦਾਦੀ, ਕੱਲੀ ਮਾਂ ਨਾਲ ਰਹਿੰਦੇ ਸੀ ਤੇ ਮਾਂ ਦਾ ਐਕਸੀਡੈਂਟ ਹੋ ਗਿਆ, ਚੂਲੇ ਟੁੱਟ ਗਏ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਤੇ ਹੁਣ ਇਹ ਸਾਡੀ ਛੋਟੀ ਭੈਣ
ਰੈਂਟ ਦੀ ਮਾਮਾ ਧੀਆਂ ਰਹਿੰਦੀਆਂ ਜੀ।
ਰੈਂਟ ਤੇ ਹੀ ਰਹਿੰਦੇ ਨੇ। ਤੇ ਮੰਮਾ ਕਰਦੇ ਕੀ
ਮੈਂ ਛੱਲੇ ਬਣਾਉਂਦੀ ਸੀ ਫੈਕਟਰੀ 'ਚ।
ਹੈਂ?
ਕੀ ਰਿੰਗਸ ਬਣਾਉਂਦੀ ਸੀ।
ਕੀ ਰਿੰਗਸ ਬਣਾਉਂਦੇ? ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਵਨਥ।
ਤੁਸੀਂ ਕੀ ਬਣਨਾ ਵੱਡੇ ਹੋ ਕੇ?
ਕੋਈ ਹਜੇ ਪਤਾ ਨਹੀਂ ਕੁਛ।
ਹਜੇ ਪਤਾ ਨਹੀਂ? ਚੱਲ ਤੂੰ ਘਬਰਾਈ ਨਾ, ਰੋਨੀ ਕਿਉਂ ਹੈ? ਨਾ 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 ਮੇਰਾ ਪੁੱਤ, ਨਾ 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 ਮੇਰਾ ਪੁੱਤ, ਨਾ ਮੇਰਾ ਪੁੱਤ, ਤੂੰ ਸਿਆਣੀ ਬੜੀ ਹੈ। ਲੈ ਫੜ ਪਾਣੀ ਪੀ ਬੇਟਾ, ਲੋਈ ਦੇ ਇੱਕ।
ਧੰਨ ਹੋ ਬਾਈ ਯਾਰ ਤੁਸੀਂ, ਬਹੁਤ ਧੰਨ ਹੋ। ਲੋਕ ਗੁਰੂ ਘਰ ਜਾਂਦੇ ਨੇ ਮੱਥਾ ਟੇਕਣ, ਇੱਥੇ ਗੁਰੂ ਤੁਹਾਡੇ ਘਰ ਆ ਗਿਆ। ਇਹ ਗੁਰੂ ਤੋਂ ਘੱਟ ਨਹੀਂ ਹੈ।
ਜੀ ਜੀ
ਬੜੀ ਮਾਲਕ ਦੀ ਕਿਰਪਾ ਤੁਹਾਡੇ ਤੇ ਕਿ ਚਲੋ ਮਹਾਰਾਜ ਤੁਹਾਡੇ ਕੋਲ ਆਪ ਆ ਕੇ ਸੇਵਾ ਲੈ ਰਹੇ ਨੇ। ਤੁਸੀਂ ਸਾਡਾ ਨੰਬਰ ਲੈ ਜਿਓ, ਕੋਈ ਦਿੱਕਤ ਨਾ ਆਵੇ ਕਿਸੇ ਚੀਜ਼ ਦੀ ਇਹਨੂੰ।
ਹਾਂਜੀ ਹਾਂਜੀ। ਜੀ ਜੀ
ਤੇ ਬਾਕੀ ਅਸੀਂ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ। ਰਾਤ ਨੂੰ ਅੱਧੀ ਰਾਤੀ ਵੀ ਫੋਨ ਮਾਰੂੰਗੇ। ਇਹ ਜ਼ਿੰਦਗੀ 'ਚ ਕਹਿ ਲਓ ਕਿ ਤੁਸੀਂ ਇੱਕ ਇਨਸਾਨੀਅਤ ਲਈ ਕੀਤਾ ਤੇ ਸਾਡੇ ਸਿਰ ਤੇ ਕਰਜ਼ਾ ਹੋ ਗਿਆ।
ਜੀ ਜੀ।
ਸਾਨੂੰ ਸਾਡੀ ਤੁਹਾਨੂੰ 24 ਘੰਟੇ ਜ਼ਿੰਦਗੀ 'ਚ ਕਦੀ ਆਪਣੇ ਪਰਸਨਲ ਕੰਮ ਲਈ ਵੀ ਤੁਹਾਨੂੰ ਲੋੜ ਹੈ, ਅਸੀਂ ਜਾਨ ਹਾਜ਼ਰ ਹਾਂ, ਕਿਉਂਕਿ ਤੁਸੀਂ ਇਹਦੇ ਲਈ ਖੜ੍ਹੇ ਹੋ ਤੇ ਜਿਹੜੇ ਇਨਸਾਨੀਅਤ ਲਈ ਖੜ੍ਹਦੇ ਨੇ ਉਹਨਾਂ ਲਈ ਤਾਂ ਵੈਸੇ ਹੀ ਸਾਡੀ ਜਾਨ ਹਾਜ਼ਰ ਹੈ।
ਬਿਲਕੁਲ ਜੀ।
ਠੀਕ ਹੈ, ਮੈਂ ਤੁਹਾਨੂੰ ਨੰਬਰ ਦਿੰਦਾ ਆਪਣਾ, ਕਾਰਡ ਬਣਾ ਕੇ ਦਿੰਦੇ ਹਾਂ, ਤੁਸੀਂ ਡਾਕਟਰ ਕੋਲ ਲੈ ਜਾਓ ਤੇ ਬੇਫਿਕਰ ਹੋ ਕੇ ਤੁਸੀਂ ਇਹਦਾ ਇਲਾਜ ਕਰਾਓ, ਸਾਰੇ ਪੈਸੇ ਅਸੀਂ ਦੇਵਾਂਗੇ, ਕੋਈ ਪੈਸਿਆਂ ਦੀ ਟੈਨਸ਼ਨ ਨਹੀਂ, ਜਿੰਨਾ ਖਰਚਾ ਆਏਗਾ ਸਾਰਾ ਅਸੀਂ ਕਰਾਂਗੇ।
ਜਗਰੂਪ ਦੇ ਕਿਹੜੇ ਹੋਸਪਿਟਲ 'ਚ ਲੈ ਕੇ ਜਾਣਾ?
ਤੁਹਾਨੂੰ ਸਮਝਾਉਂਦੇ ਨੇ ਹੁਣੀ, ਤੁਸੀਂ ਸਵੇਰੇ ਹੀ ਲੈ ਜਾਓ ਤੇ ਵੀਰੇ ਦਾ ਨੰਬਰ ਲੈ ਜਾਓ, ਕੋਈ ਦਿੱਕਤ ਆਈ ਤੁਸੀਂ ਇੱਕ ਕਾਲ ਕਰਨੀ ਬਸ।
ਮੈਂ ਠੀਕ।
ਡਟ ਕੇ ਖੜ੍ਹੇ ਹਾਂ, ਕਿਸੇ ਪਾਸੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਖੁੱਲ੍ਹੇ ਭੰਡਾਰੇ ਮਹਾਰਾਜ ਦੇ।
ਠੀਕ ਹੈ ਜੀ।
ਠੀਕ ਹੈ ਜੀ ਬੇਟਾ, ਕਾਰਡ ਬਣਾਓ, ਭੇਜੋ ਇਹਨਾਂ ਨੂੰ ਜਗਰੂਪ ਤੇ। ਬਾਕੀ ਡਟ ਕੇ ਰਹਿਣਾ, ਕੋਈ ਚੱਕਰ ਨਹੀਂ, ਹੋ ਜਾਣਾ ਮੰਮੀ ਨੇ ਠੀਕ, ਤੂੰ ਖੁਸ਼ ਰਹਿਣਾ ਬਸ। ਤੁਸੀਂ ਭੈਣੇ ਵਾਈਫ ਉਹਨਾਂ ਦੇ, ਧਿਆਨ ਰੱਖਿਓ ਥੋੜ੍ਹਾ ਜਿਹਾ। ਤੁਹਾਨੂੰ ਆਪਣੇ ਬੱਚਿਆਂ ਲਈ ਕਦੀ ਅਰਦਾਸ ਨਹੀਂ ਕਰਨੀ ਪਏਗੀ ਜੇ ਇਹਦੀ ਸੇਵਾ ਕਰਤਾ, ਕਿਉਂਕਿ ਇਹਦਾ ਢਿੱਡ ਬੋਲੇਗਾ, ਔਰ ਜਦੋਂ ਕਿਸੇ ਦਾ ਢਿੱਡ ਬੋਲਦਾ ਨਾ, ਫਿਰ ਉਹਦੇ ਮੂਹਰੇ ਸਾਰੀਆਂ ਪ੍ਰੇਅਰਸ, ਸਾਰੀਆਂ ਦੁਆਵਾਂ ਸਭ ਇੱਕ ਪਾਸੇ, ਕਿਉਂਕਿ ਫਿਰ ਆਤਮਾ ਬੋਲਦੀ ਹੈ ਨਾ।
ਜੀ ਜੀ ਜੀ। ਬਿਲਕੁਲ
ਤਾਂ ਉਹਨੂੰ ਹਜੇ ਛੋਟੀ ਵਿਚਾਰੀ ਨੂੰ ਨਹੀਂ ਪਤਾ, ਪਰ ਕੁਦਰਤ ਤਾਂ ਸੁਣ ਰਹੀ ਹੈ ਨਾ ਕਿ ਤੁਸੀਂ ਇਹਦੀ ਮੰਮਾ ਲਈ ਕਰ ਰਹੇ ਹੋ, ਤਾਂ ਇਹਦੀ ਖਾਣ ਪੀਣ 'ਚ ਉਹਨਾਂ ਦੀ ਹਸਪੀਟਲ ਵੀ ਕੋਈ ਦਿੱਕਤ ਨਾ ਆਵੇ, ਗੇੜੇ 'ਤੇ ਗੇੜਾ ਰੱਖਿਓ ਤੇ ਜ਼ਰੂਰ ਸੇਵਾ ਕਰਿਓ।
ਬਿਲਕੁਲ ਜੀ, ਬਿਲਕੁਲ।
Thank you. ਕੀ ਨਾਮ ਤੁਹਾਡਾ?
ਮੇਰਾ ਹਰਮਨ ਹੈ ਜੀ।
ਚੰਗਾ ਲੱਗਿਆ ਤੁਹਾਨੂੰ ਮਿਲ ਕੇ।
Thank you so much.
ਘੱਟ ਇਨਸਾਨਾਂ ਨਾਲ ਮੇਰਾ ਵਾਹ ਪੈਂਦਾ।
Thank you.
Thank you, thank you. ਵਾਹ ਵਾਹ।